ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ ਉਪਮਾ ਸਰੂਪ ਕਿਰਪਾਲੂ ਦਿਆਲੂ ਅੰਤਰਜਾਮੀ ਕਰੁਣਾ ਨਿਧਾਨ ਦਇਆ ਦੇ ਸਾਗਰ ਸ਼ਾਹੇ ਸ਼ਹਿਨਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ ਦਾ ਸਦਕਾ, ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ, ਅੰਮ੍ਰਿਤ ਵੇਲ ਤੋਂ ਲੈ ਕਰ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਵਾਸਾਂ ਨੂੰ ਸਮੇਂ ਨੂੰ ਸਫਲਾ ਬਣਾ ਰਹੇ ਹੋ, ਵਡਭਾਗੀ ਹੋ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਪਾਤਸ਼ਾਹ ਕਹਿੰਦੇ ਜਿਸ ਜਿਸ ਮਨੁੱਖ ਨੇ ਵੀ ਪਰਮਾਤਮਾ ਦਾ ਨਾਮ ਜਪਿਆ ਹੈ, ਉਹਨਾਂ ਦੇ ਸਾਰੇ ਕਾਰਜ ਸਫਲ ਹੋ ਜਾਂਦੇ ਨੇ। ਆਪਾਂ ਆਸਾ ਦੀ ਵਾਰ ਪੜ੍ਹਦੇ ਆ ਨਾ, ਆਪਣਾ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਹੁਣ ਸਭ ਤੋਂ ਵੱਡਾ ਕਾਰਜ ਕਿਹੜਾ ਹੈ? ਬਾਕੀ ਤਾਂ ਸਾਰੇ ਆਪਾਂ ਦੁਨਿਆਵੀ ਕਾਰਜ ਕਰਦੇ ਆਂ ਭਾਈ, ਮੇਰਾ ਆਹ ਕੰਮ ਰਹਿੰਦਾ, ਮੇਰਾ ਆਹ ਕੰਮ ਰਹਿੰਦਾ, ਮੈਂ ਘਰ ਪਾਉਣਾ, ਮੈਂ ਗੱਡੀ ਲੈਣੀ ਆ, ਮੈਂ ਮੋਟਰਸਾਈਕਲ ਲੈਣਾ, ਬੱਚਿਆਂ ਦੇ ਵਿਆਹ ਕਰਨੇ ਨੇ। ਇਹ ਕਾਰਜ ਨੇ ਸਾਡੇ ਦੁਨਿਆਵੀ। ਜਿਹੜਾ ਅਸਲੀ ਕਾਰਜ ਮਹਾਰਾਜ ਕਹਿੰਦੇ ਨੇ ਭਾਈ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕਪਕੜੇ ਸਮੁੱਕਦੀ ਚੱਲੀ ਰੈਣ। ਜਿਹੜਾ ਲਾਹਾ ਅਸਲ ਲੈਣ ਵਾਸਤੇ ਅਸਲ ਕਾਰਜ ਉਹ ਹੈ। ਭਗਤੀਨ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨ ਕੀਨੀ ਬਿਰਥਾ ਜਨਮ ਗਵਾਇਆ। ਆਹ ਕਾਰਜ ਅਸਲ ਵੀ ਸੰਸਾਰ ਵਿੱਚ ਤੂੰ ਆਇਆ, ਨਾਮ ਜਪ ਕੇ ਖੱਟੀ ਖੱਟ ਕੇ ਜਾ ਇਸ ਸੰਸਾਰ ਵਿੱਚੋਂ, ਤੇਰੇ ਕਾਰਜ ਆਪਣੇ ਆਪ। ਧੰਨੇ ਨੂੰ ਕਹਿਣਾ ਥੋੜਾ ਪਿਆ ਸੀ ਵੀ ਮੇਰੇ ਹਲ ਚਲਾ ਦੇ ਆ ਕੇ ਹਲ ਚਲਾ ਦੇ, ਬੰਜਰ ਜ਼ਮੀਨ ਮਿਲੀ ਹੋਈ ਸੀ। ਫਿਰ ਜਿਨ੍ਹਾਂ ਨੇ ਨਾਮ ਧਿਆ ਲਿਆ ਉਹਨਾਂ ਨੇ, ਜਿਨ੍ਹਾਂ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਫਿਰ ਉਹਨਾਂ ਦੇ ਜਿਹੜੇ ਕਾਜ ਨੇ ਉਹ ਨੇਪੜੇ ਚੜ ਜਾਂਦੇ ਨੇ। ਸਿਰੇ ਦਾ ਭਾਵ ਹੈ ਨੇਪੜੇ ਚੜ ਜਾਂਦੇ ਹਨ ਭਾਈ, ਆਹ ਕਾਰਜ ਮੇਰਾ ਪੂਰਾ ਹੋ ਗਿਆ।
ਫਿਰ ਮਹਾਰਾਜ ਕਹਿੰਦੇ ਭਾਈ ਇਹਦੇ ਨਾਲ ਇਕੱਲੇ ਕਾਰਜ ਦੀ ਗੱਲ ਨਹੀਂ, ਮਹਾਰਾਜ ਕਹਿੰਦੇ ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਨੇ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਪੂਰੇ ਗੁਰੂ ਨੂੰ ਆਰਾਧਿਆ ਹੈ, ਜਪਣਾ ਹੋਰ ਹੈ, ਆਰਾਧਨਾ ਹੋਰ ਹੈ, ਉਹਨੂੰ ਸਿਮਰਨ ਕਰਨਾ ਗੱਲ ਹੋਰ ਹੈ, ਵੱਖਰੀ ਵੱਖਰੀਆਂ ਗੱਲਾਂ ਨੇ। ਉਹ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀ ਹਜ਼ੂਰੀ ਵਿੱਚ ਸੁਰਖਰੂ ਹੋ ਜਾਂਦੇ ਨੇ। ਫਿਰ ਭਾਈ ਜਿਵੇਂ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੈ ਸਗਲੇ ਕੁਲ ਤਾਰੈ, ਹਰ ਦਰਗਹਿ ਪਤ ਸਿਉ ਜਾਏਦਾ। ਫਿਰ ਉਹ ਆਪਣੀ ਇੱਜ਼ਤ ਪੱਤ ਲੈ ਕੇ ਭਾਈ ਦਰਗਾਹ ਵਿੱਚ ਜਾਂਦੇ ਨੇ, ਹਰ ਦਰਗਹਿ ਸੱਚ ਖਰੇ। ਜਿਵੇਂ ਕਹਿੰਦੇ ਨੇ ਭਾਈ ਇਹ ਤਾਂ ਬੰਦਾ ਖਰਾ ਹੈ ਭਾਈ, ਇਹ ਚ ਖੋਟ ਨਹੀਂ ਕੋਈ ਹੈ। ਕੋਈ ਵਸਤੂ ਲੈਣ ਜਾਂਦੇ ਆ ਉਹਨੂੰ ਕਹਿੰਦੇ ਨੇ ਵੀ ਆਹ ਖਰੀ ਚੀਜ਼ ਹੈ, ਖਰੀ ਦਈ, ਭਾਵ ਨਿਖਾਲਸ, ਖਾਲਸਾ ਹੋਵੇ, ਨਿਰਮਲ ਹੋਵੇ, ਪਵਿੱਤਰ ਹੋਵੇ, ਉਹਨੂੰ ਕਿਹਾ ਜਾਂਦਾ ਖਰੇ। ਆਓ ਪਿਛਲਾ ਮਹੀਨਾ ਗੁਰੂ ਦੀ ਕਿਰਪਾ ਨਾਲ ਮਾਘ ਦਾ ਮਹੀਨਾ ਆਪਣਾ ਸਾਰਿਆਂ ਦਾ ਹੀ ਗੁਰੂ ਦੀ ਹਜ਼ੂਰੀ ਵਿੱਚ ਸੇਵਾ ਕਰਦੇ ਆਂ, ਸਿਮਰਨ ਕਰਦੇ ਆਂ, ਤਨ ਮਨ ਧਨ ਦੇ ਨਾਲ ਸੇਵਾ ਨਿਭਾਉਂਦੇ ਆਂ, ਚਾਹੇ ਕੋਈ ਵੀ ਆਪਣੇ ਕਾਰਜ ਹੋਏ ਜਾਂ ਨਗਰ ਵਿੱਚ ਕਹਿ ਲਈਏ ਭਾਈ ਚੰਗੇ ਕਰਮ, ਜਿੱਥੇ ਦੀਵਾਨਾਂ ਦੀ ਸੇਵਾ ਵਿੱਚ ਆਪ ਜੀ ਸਾਰੇ ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਨੇ ਬਹੁਤ ਵੱਡਾ ਸਹਿਯੋਗ। ਹੁਣ ਮਹਾਰਾਜ ਪਿਛਲੇ ਮਹੀਨੇ ਤਾਂ ਆਪਾਂ ਨੂੰ ਸਾਰਿਆਂ ਨੂੰ ਸਤ ਸੰਗਤ ਬਖਸ਼ੀ ਹੈ, ਇਹ ਉੱਦਮ ਬਖਸ਼ਿਆ ਹੈ ਸੇਵਾ ਸਿਮਰਨ ਕਰਨ ਦਾ। ਅੱਜ ਮਹੀਨਾ ਹੈਗਾ ਸੰਗਰਾਂਦ ਦੀ, ਭਾਈ ਫੱਗਣ ਦੀ ਸੰਗਰਾਂਦ ਹੈ, ਤੇ ਮਹਾਰਾਜ ਤੁਸ਼ ਬੁੱਧੀ ਮੁਤਾਬਕ ਆਪਾਂ ਉਹ ਸ਼ਬਦ ਦੀ ਥੋੜ੍ਹੀ ਜਿਹੀ ਵਿਚਾਰ ਕਰਕੇ ਆਪਾਂ ਸਮਾਪਤੀ ਕਰਾਂਗੇ। ਫਾਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਜਿਵੇਂ ਕਹਿੰਦੇ ਸਿਆਲ ਦੀ ਰੁੱਤ ਹੁੰਦੀ ਹੈ, ਕਰੜੀ ਸਰਦੀ ਪਿੱਛੋਂ ਬਹਾਰ ਫਿਰੰਦੇ। ਫੱਗਣ ਦੇ ਮਹੀਨੇ ਵਿੱਚ ਜਿਵੇਂ ਲੋਕ ਹੋਲੀਆਂ ਦੇ ਰੰਗ ਤਮਾਸ਼ਿਆਂ ਦੇ ਰਾਹੀਂ ਖੁਸ਼ੀਆਂ ਮਨਾਉਂਦੇ ਹਨ, ਅਤੇ ਫੱਗਣ ਵਿੱਚ ਉਹਨਾਂ ਜੀਵ ਇਸਤਰੀਆਂ ਦੇ, ਜਿਹੜੀ ਸਾਡੇ ਸਰੀਰ ਵਿੱਚ ਜੀਵ ਇਸਤਰੀ ਹੈ ਭਾਈ, ਪਰਮਾਤਮਾ ਦੀ ਅੰਸ਼ ਹੈ, ਉਹਦੇ ਅੰਦਰ ਆਤਮ ਆਨੰਦ ਪੈਦਾ ਹੁੰਦਾ, ਜਿਨ੍ਹਾਂ ਦੇ ਹਿਰਦੇ ਵਿੱਚ ਸੱਜਣ ਹਰੀ ਪ੍ਰਤੱਖ ਆ ਵਸਦਾ ਹੈ। ਹੁਣ ਵਸਣਾ ਤਾਂ ਤਾਂ ਨਾ ਜੇ ਆਪਾਂ ਅਰਾਧਾਂਗੇ, ਉਹਨੂੰ ਜਪਾਂਗੇ, ਜੇ ਪ੍ਰਸਾਦਾ ਛਕਾਂਗੇ ਤਾਂ ਹੀ ਸਾਡਾ ਭੋਜਨ ਅੰਦਰ ਜਾਵੇਗਾ ਭਾਈ। ਥਾਲ ਵਿੱਚ ਪਾ ਲਈਏ ਨਹੀਂ ਜਾਵੇਗਾ, ਬੁਰਕੀ ਪਹਿਲਾਂ ਮੁਖ ਤੇ ਲੈ ਕੇ ਆਉਣੀ ਪਵੇਗੀ, ਫਿਰ ਮੁਖ ਰਾਹੀਂ ਅੰਦਰ ਜਾਵੇਗੀ। ਇਸ ਕਰਕੇ ਪਹਿਲਾਂ ਸਿਮਰਨ ਨੂੰ ਆਪਾਂ ਮੁਖ ਰਾਹੀਂ ਜਪਾਂਗੇ। ਕਈ ਵਾਰ ਅੰਦਰੇ ਜਪੀ ਜਾਂਦੇ ਨੇ ਨਾ, ਪਹਿਲਾਂ ਪਹਿਲਾਂ ਤਾਂ ਸਾਨੂੰ ਉਹ ਜਪਣਾ ਪਵੇਗਾ, ਜਦੋਂ ਉਹ ਅਵਸਥਾ ਬਣ ਜਾਵੇਗੀ ਫਿਰ ਤੇਰਾ ਸਵਾਸ ਸਵਾਸ ਕਰਕੇ ਸਿਮਰਨ ਚੱਲੇਗਾ। ਆਪਾਂ ਬਹਿ ਕੇ ਦੇਖ ਲਓ ਕਰਕੇ ਜਪਿਆ ਜਾਂਦਾ ਨਾ, ਪੂਰਾ ਜਪਜੀ ਸਾਹਿਬ ਦਾ ਪਾਠ ਵੀ ਹੋ ਜਾਂਦਾ ਸੁਰਤ ਰਾਹੀਂ। ਫਿਰ ਸਵਾਸ ਸਵਾਸ ਕਰਕੇ ਜਪੇਗਾ ਤੂੰ, ਫਿਰ ਜਦ ਸਵਾਸ ਸਵਾਸ ਹੋ ਗਿਆ ਫਿਰ ਗੁਰਮੁਖ ਰੋਮ ਰੋਮ ਹਰ ਧਿਆਵੈ। ਫਿਰ ਤੈਨੂੰ ਚੁੱਪ ਕਰਨਾ ਪਵੇਗਾ, ਸਵਾਸਾਂ ਰਾਹੀਂ ਜਪੇਗਾ। ਫਿਰ ਤੂੰ ਸਵਾਸਾਂ ਰਾਹੋਂ ਛੱਡ ਕੇ ਫਿਰ ਤੇਰਾ ਸਵਾਸ ਸਵਾਸ ਰੋਮ ਰੋਮ ਆ ਜਾਊਗਾ। ਸਾਢੇ ਤਿੰਨ ਸੌ ਕਰੋੜ ਰੋਮ ਆ ਸਾਡੇ ਸਰੀਰ ਵਿੱਚ। ਫਿਰ ਕਿਤੇ ਗੁਰਮੁਖ ਦੀ ਪਦਵ ਦੀ ਪਦਵੀ ਮਿਲਦੀ ਆ ਭਾਈ, ਗੁਰਮੁਖ ਰੋਮ ਰੋਮ ਹਰ ਧਿਆਵੈ। ਹੁਣ ਮਹਾਰਾਜ ਕਹਿੰਦੇ ਭਾਈ ਪ੍ਰਤੱਖ ਉਹ ਆ ਤਾਂ ਬਸੂਗਾ ਜਦ ਅਸੀਂ ਮੁਖ ਰਾਹੀਂ ਨਾਮ ਜਪਾਂਗੇ। ਆਪਾਂ ਪੰਕਤੀ ਪੜ੍ਹੀ ਹੈ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਇਹ ਧਾਰਨਾ ਪੜ੍ਹੀ ਆਪਾਂ ਨੇ। ਉਹਨਾਂ ਦੇ ਕਾਰਜ ਸਰਨਗੇ ਭਾਈ, ਸਿਰੇ ਚੜਨਗੇ ਜਿਹੜੇ ਪ੍ਰਮਾਤਮਾ ਨੂੰ ਰਾਧਣਗੇ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। RAM ਦੇ ਸਹਾਈ, ਪ੍ਰਮਾਤਮਾ ਨੂੰ ਮਿਲਣ ਦੀ ਸਹਾਇਤਾ ਵਿੱਚ ਕਰਨ ਵਾਲੇ, ਪਰਮਾਤਮਾ ਨਾਲ ਮਿਲਣ ਵਿੱਚ ਜਿਹੜੇ ਸਹਾਇਤਾ ਸਾਡੀ ਕਰਦੇ ਨੇ। ਜਿਵੇਂ ਸਰਕਾਰੀ ਕੰਮਾਂ ਦੇ ਵਿੱਚ ਆਪਾਂ ਸੌ ਜਾਂਦੇ ਹਾਂ, ਪ੍ਰਧਾਨ ਮੰਤਰੀ ਨੂੰ, ਮੰਤਰੀ ਨੂੰ ਮਿਲਣਾ, ਉਹਨਾਂ ਦੇ ਪੀਏ ਨੂੰ ਮਿਲਣਾ ਪੈਂਦਾ ਆਪਾਂ ਨੂੰ। ਪਹਿਲਾਂ ਥਾਣੇ ਚਲੇ ਜਾਂਦੇ ਹਾਂ, ਮੁਨਸ਼ੀ ਨਾਲ ਗੱਲ ਕਰਾਂਗੇ ਵੀ ਸਾਨੂੰ ਐਸ ਐਚ ਓ ਨਾਲ ਗੱਲ ਕਰਾਓ। ਪਰਮਾਤਮਾ ਨੂੰ ਮਿਲਣ ਵਾਸਤੇ ਫਿਰ ਸਾਨੂੰ ਰੱਬ ਦੇ ਪਿਆਰਿਆਂ ਦੀ ਭਾਈ ਖੋਜ ਕਰਨੀ ਪਵੇਗੀ, ਗੁਰਸਿੱਖਾਂ ਦੀ, ਸਾਧੂਆਂ ਦੀ, ਸੰਤ ਜਨਾਂ ਦੀ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਫਿਰ ਮਿਹਰ ਕਰਕੇ ਉਹਨਾਂ ਨੂੰ ਪ੍ਰਭੂ ਨਾਲ ਜੋੜ ਦਿੰਦੇ ਨੇ। ਟੁੱਟੀਆਂ ਰੂਹਾਂ ਨੇ ਜਿਹੜੀਆਂ ਨਾ ਪਰਮਾਤਮਾ ਨਾਲ, ਉਹਨਾਂ ਦਾ ਮਨੋਰਥ ਹੈ ਜੀ ਦਾਨ ਤੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਉਹਨਾਂ ਦਾ ਇਹੀ ਮਨੋਰਥ ਹੈ, ਤਾਂ ਹੀ ਸੰਸਾਰ ਵਿੱਚ ਆਉਂਦੇ ਨੇ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਫਿਰ ਉਹ ਟੁੱਟਿਆ ਹੋਇਆ ਨੂੰ ਜੋੜਦੇ ਨੇ ਭਾਈ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ।
ਰੱਬ ਨਾਲ ਜੋੜ ਦੇ, ਬਾਣੀ ਨਾਲ ਜੋੜ ਦੇ।
ਰੱਬ ਨਾਲ ਜੋੜ ਦੇ, ਬਾਣੀ ਨਾਲ ਜੋੜ ਦੇ।
ਰੱਬ ਨਾਲ ਜੋੜ ਦੇ, ਬਾਣੀ ਨਾਲ ਜੋੜ ਦੇ।
ਨਾਲ ਜੋੜ ਦੇ, ਬਾਣੀ ਨਾਲ ਜੋੜ ਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਬਾਣੀ ਨਾਲ ਜੋੜ ਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਬਾਣੀ ਨਾਲ ਜੋੜ ਦੇ।
ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ। ਫਿਰ ਉਹ ਪਰਮਾਤਮਾ ਨਾਲ, ਬਾਣੀ ਨਾਲ ਰੱਬ ਦੇ ਪਿਆਰੇ ਜੋੜਦੇ ਨੇ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ। ਉਹਨਾਂ ਦੇ ਹਿਰਦੇ ਦੀ ਸੇਜ ਸੁੰਦਰ ਹੈ, ਉਹ ਬਣ ਜਾਂਦੀ ਹੈ, ਹਿਰਦਾ ਸੁੱਧ ਹੋ ਜਾਂਦਾ ਹੈ, ਉਹਨਾਂ ਨੂੰ ਸਾਰੇ ਹੀ ਸੁੱਖ ਪ੍ਰਾਪਤ ਹੋ ਜਾਂਦੇ ਨੇ। ਫਿਰ ਦੁੱਖਾਂ ਲਈ ਉਹਨਾਂ ਦੇ ਹਿਰਦੇ ਵਿੱਚ ਕਿਤੇ ਵੀ ਰੱਤਾ ਭਰ ਥਾਂ ਨਹੀਂ ਰਹਿੰਦੀ। ਜਿਹੜੇ ਪਰਮਾਤਮਾ ਦਾ ਨਾਮ ਸਿਮਰਨ ਭਜਨ ਬੰਦਗੀ ਵਿੱਚ ਜੁੜ ਜਾਂਦੇ ਨੇ ਜਾਂ ਰੱਬ ਦੇ ਪਿਆਰੇ ਲਾ ਦਿੰਦੇ ਨੇ, ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਦੇ ਨਾਲ ਜੋੜ ਦਿੰਦੇ ਨੇ। ਇਛ ਪੁੰਨੀ ਵੱਡ ਭਾਗਣੀ ਵਰ ਪਾਇਆ ਹਰ ਰਾਏ। ਉਹਨਾਂ ਵੱਡ ਭਾਗੀ ਇਸਤਰੀਆਂ ਨੂੰ, ਉਹਨਾਂ ਵੱਡ ਭਾਗੀ ਮਨੁੱਖਾਂ ਨੂੰ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਉਹਨਾਂ ਨੂੰ ਹਰੀ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਫਿਰ ਮਿਲ ਪੈਂਦਾ ਹੈ, ਕਿਉਂਕਿ ਪ੍ਰਮਾਤਮਾ ਭਾਈ ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ। ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾ ਕੀ ਸਰਣੀ ਪਾਈਐ। ਜਦ ਸਰਨ ਪੈ ਜਾਵਾਂਗੇ ਉਹਦੇ, ਫਿਰ ਮਹਾਰਾਜ ਦਰਸ਼ਨ ਭੇਟਤ ਹੋਤ ਆਨੰਦਾ, ਦੂਖ ਗਿਆ ਹਰ ਗਾਈਐ। ਦਰਸ਼ਨ ਕਰਨ ਦੇ ਨਾਲ ਭਾਵ ਖੇੜਾ ਆਨੰਦ ਪੈਦਾ ਹੋ ਜਾਂਦਾ ਹੈ। ਦੂਖ ਗਿਆ ਹਰ ਗਾਈਐ। ਜਦੋਂ ਹਰ ਪਰਮਾਤਮਾ ਨੂੰ ਗਾਵਾਂਗੇ, ਜਿਵੇਂ ਹੁਣ ਆਪਾਂ ਰੋਜ਼ ਉਹਨਾਂ ਦੇ ਪਰਮਾਤਮਾ ਦੇ ਗੁਣ ਗਾਉਂਦੇ ਆ, ਉਹਦੀ ਸਿਫਤ ਸਲਾਹ ਕਰਦੇ ਆ। ਪਾਤਸ਼ਾਹ ਕਹਿੰਦੇ ਨੇ ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਉਹ ਸਤ ਸੰਗੀ ਜਨ ਰੱਬ ਦੇ ਪਿਆਰੇ, ਰੱਬ ਦੇ ਪਿਆਰਿਆਂ ਨਾਲ ਮਿਲ ਕੇ ਗੋਬਿੰਦ ਦੀ ਸਿਫਤ ਸਲਾਹ ਦੇ ਗੀਤ ਅਲਾਪ ਕੇ ਆਤਮਿਕ ਆਨੰਦ ਪੈਦਾ ਕਰਨ ਵਾਲੀ ਜਿਹੜੀ ਗੁਰਬਾਣੀ ਹੈ ਭਾਈ, ਉਹ ਗਾਉਂਦੇ ਰਹਿੰਦੇ ਨੇ। ਗੁਰਬਾਣੀ ਗਾਵੋ ਭਾਈ, ਉਹ ਸਫਲ ਸਦਾ ਸੁਖਦਾਈ। ਜਿਹੜੀ ਗੁਰਬਾਣੀ ਹੈ ਭਾਈ, ਉਹ ਸਫਲ ਸਦਾ ਦਾ ਮਤਲਬ ਇੱਥੇ ਵੀ ਤੇ ਅੱਗੇ ਪਰਲੋਕ ਵਿੱਚ ਵੀ ਸਹਾਈ ਹੋਵੇਗੀ। ਗੁਰ ਗੁਰਬਾਣੀ ਗਾਵੋ ਭਾਈ, ਉਹ ਸਫਲ ਸਦਾ ਸੁਖਦਾਈ। ਇੱਥੇ ਵੀ ਪਾਤਸ਼ਾਹ ਕਹਿੰਦੇ ਮਿਲ ਸਈਆਂ ਮੰਗਲ ਗਾਵੇ, ਗੀਤ ਗੋਬਿੰਦ ਅਲਾਏ। ਉਹ ਆਨੰਦ ਪੈਦਾ ਕਰਨ ਵਾਲੀ ਬਾਣੀ ਉਹ ਪਰਮਾਤਮਾ ਦੇ ਰੱਬ ਦੇ ਪਿਆਰੇ ਗਾਉਂਦੇ ਨੇ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਏ। ਪਰਮਾਤਮਾ ਵਰਗਾ ਕੋਈ ਹੋਰ ਨਹੀਂ ਹੋ ਸਕਦਾ, ਉਸ ਦੀ ਬਰਾਬਰੀ ਕਰਨ ਵਾਲਾ ਕੋਈ ਹੋਰ ਦੂਜਾ ਨਹੀਂ ਹੋ ਸਕਦਾ। ਉਹਨਾਂ ਨੂੰ ਕਿਤੇ ਹੋਰ ਦਿਸਦਾ ਹੀ ਨਹੀਂ ਹੈ, ਕਿਉਂਕਿ ਉਹ ਹਰ ਇੱਕ ਜਗ੍ਹਾ ਤੇ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਉਹ ਹਰ ਇੱਕ ਜਗ੍ਹਾ ਤੇ ਹਰ ਇੱਕ ਕਣ ਕਣ ਵਿੱਚ ਉਹਨਾਂ ਨੂੰ ਫਿਰ ਪਰਮਾਤਮਾ ਦਿਸਣ ਲੱਗ ਜਾਂਦਾ। ਸਾਨੂੰ ਤਾਂ ਹਜੇ ਇੱਕ ਦੂਜੇ ਦਿਖਦੇ ਨੇ, ਫਲਾਣਾ ਸਿੰਘ ਹੈ, ਢਿਮਕਾ ਸਿੰਘ ਹੈ, ਸਾਨੂੰ ਤਾਂ ਇਹ ਚੀਜ਼ਾਂ ਦਿਖਦੀਆਂ ਨੇ। ਪਰ ਜਿਨ੍ਹਾਂ ਨੂੰ ਇਹ ਗਿਆਨ ਆ ਜਾਂਦਾ ਨਾ, ਉਹਨਾਂ ਦੇ ਅੰਦਰ ਰਹਿਮ ਵੀ ਆ ਜਾਂਦਾ ਤੇ ਪਰਮਾਤਮਾ ਆ ਜਾਂਦਾ। ਜਹਾਂ ਖਿਮਾ ਤਾਂ ਆਪ, ਜਿੱਥੇ ਖਿਮਾ ਉੱਥੇ ਪਰਮਾਤਮਾ ਦਾ ਵਾਸ ਹੈ। ਉਹ ਤਾਂ ਭਾਈ ਇਹ ਸੰਕੋਚ ਕੇ ਪੈਰ ਧਰਦੇ ਨੇ ਵੀ ਮੇਰੇ ਪੈਰ ਥੱਲੇ ਕੋਈ ਕਿਤੇ ਜਾਨਵਰ ਕੀੜੀ ਨਾ ਆ ਜੇ, ਮਰ ਨਾ ਜਾਵੇ। ਕਿਉਂਕਿ ਭਾਈ ਕਹਿੰਦੇ ਨੇ ਭਾਈ ਜੀਆਂ ਤੇ ਦਇਆ ਕਰਨੀ ਉਹ ਅਸਲ ਪਰਮਾਤਮਾ ਦੇ ਰੱਬ ਦੇ ਪਿਆਰਿਆਂ ਦਾ ਕਿੱਤਾ ਹੈ। ਉਹ ਦਇਆ ਕਰਦੇ ਰਹਿੰਦੇ ਨੇ ਫਿਰ ਭਾਈ। ਫਿਰ ਮਹਾਰਾਜ ਕਹਿੰਦੇ ਭਾਈ ਹਾਲਤ ਪਲਤ ਸਵਾਰਿਓਨ, ਨਿਹਚਲ ਦਿੱਤੀ ਨ ਜਾਏ। ਉਸ ਪਰਮਾਤਮਾ ਨੇ ਉਹਨਾਂ ਸਤ ਸੰਗੀਆਂ ਨੂੰ, ਜਿਵੇਂ ਹੁਣ ਆਪਾਂ ਬੈਠੇ ਹਾਂ ਸਾਰੇ ਭਾਈ, ਪਰ ਧਿਆਨ ਰੱਖਿਓ ਜਿਹੜੇ ਜੁੜ ਜਾਂਦੇ ਨੇ ਉਹਨਾਂ ਦੀ ਗੱਲ ਕਰਦੇ ਨੇ ਪਰਮਾਤਮਾ। ਜਿਹੜੇ ਭਾਈ ਆਪਾਂ ਸਰਵਣ ਕਰਦੇ ਹੁੰਦੇ ਆ, ਜੇ ਦਸ ਗੁਣਾ ਸਾਨੂੰ ਫਲ ਵੀ ਮਿਲ ਮਿਲੇਗਾ ਨਾ ਪੁੰਨ ਪਾਪ ਦਾ, ਨਾਮ ਜਪੇ ਦਾ, ਤਾਂ ਨਾਲ ਦੀ ਨਾਲ ਦਸ ਗੁਣਾ ਪਾਪ ਵੀ ਸਾਨੂੰ ਮਿਲੇਗਾ। ਜੇ ਸੰਗਤ ਵਿੱਚ ਬਹਿ ਕੇ ਆਪਾਂ ਕੋਈ ਵਾਦ ਵਿਵਾਦ ਵਾਲੀ ਗੱਲ ਕਰਾਂਗੇ। ਕੱਲ ਸਰਵਣ ਕਰ ਰਹੇ ਸੀ, ਵਾਦ ਵਿਵਾਦ ਕਾਹੂ ਸਿਉ ਨਾ ਕੀਜੈ, RAM ਨਾਮ ਰਸ ਅੰਮ੍ਰਿਤ ਪੀਜੈ। ਅੰਮ੍ਰਿਤ ਪੀਣਾ ਉਹਨਾਂ ਦੇ ਲੋਕ ਪਰਲੋਕ ਮਹਾਰਾਜ ਸਵਾਰ ਦਿੰਦਾ ਹੈ। ਉਹਨਾਂ ਨੂੰ ਆਪਣੇ ਚਰਨਾਂ ਵਿੱਚ ਲੀਨ ਲਿਵ ਲੀਨਤਾ ਵਾਲੀ, ਜਿਵੇਂ ਜਿਉ ਪਾਨੀ ਸੰਗ ਪਾਨੀ, ਪਾਣੀ ਨਾਲ ਪਾਣੀ ਮਿਲ ਜਾਂਦਾ, ਜਾਂ ਜਿਵੇਂ ਨਾ ਮਹਾਰਾਜ ਕਹਿੰਦੇ ਨੌਵੇਂ ਪਾਤਸ਼ਾਹ, ਤੇ ਇਸ ਤਰ੍ਹਾਂ ਹੀ ਕਹਿੰਦੇ ਫਿਰ ਪ੍ਰਮਾਤਮਾ ਆਪਦੇ ਵਿੱਚ ਉਹਨਾਂ ਨੂੰ ਸਮਾ ਲੈਂਦਾ ਐਸੀ ਥਾਂ ਬਖਸ਼ੀ ਹੈ ਜੋ ਕਦੇ ਡੋਲਦੀ ਨਹੀਂ। ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਨਾ ਭਾਈ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਨਾ ਪ੍ਰਮਾਤਮਾ ਡੋਲਦਾ, ਨਾ ਫਿਰ ਰੱਬ ਦੇ ਪਿਆਰੇ ਡੋਲਦੇ ਨੇ ਜਿਹੜੇ ਉਹਦੇ ਨਾਲ ਉਹਦਾ ਪਰਮੇਸ਼ਰ ਦਾ ਨਾਮ ਜਪਦੇ ਨੇ। ਸੰਸਾਰ ਸਾਗਰ ਤੇ ਰਖਿਆ ਨ ਬਹੁੜ ਨ ਜਨਮੈ ਧਾਏ। ਪ੍ਰਭੂ ਨੇ ਸੰਸਾਰ ਸਮੁੰਦਰ ਤੋਂ ਉਹਨਾਂ ਨੂੰ ਹੱਥ ਦੇ ਕੇ ਰੱਖ ਲਿਆ ਹੈ। ਪੜ੍ਹਦੇ ਨਾ ਦੋਹਰਾ ਆਪਾਂ, ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਪਾਤਸ਼ਾਹ ਕਹਿੰਦੇ ਜਨਮਾਂ ਦੇ ਮਰਨਾਂ ਦੇ ਗੇੜ ਵਿੱਚੋਂ ਉਹਨਾਂ ਨੂੰ ਮੁੜ ਕੇ ਦੌੜ ਭੱਜ ਨਹੀਂ ਰਹਿੰਦੀ, ਉਹਨਾਂ ਦੀ ਦੌੜ ਭੱਜ ਪਰਮਾਤਮਾ ਕੱਟ ਦਿੰਦੇ ਨੇ। ਜਿਹਬਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਧਿਆਨ ਰੱਖਿਓ ਭਾਈ, ਜਿਹੜੇ ਬਾਹਾਂ ਮਾਰ ਦਾ ਪਾਠ ਕਰਦੇ ਨੇ, ਇਹਦਾ ਵਿਸ਼ਰਾਮ ਧਿਆਨ ਨਾਲ ਲਾਵਾਂਗੇ ਫਿਰ ਸਾਨੂੰ ਸਮਝ ਆਵੇਗੀ। ਕਈ ਗੁਰਮੁਖ ਰੱਬ ਦੇ ਪਿਆਰੇ ਵਿਸ਼ਰਾਮ ਲਾਉਂਦੇ ਨੇ, ਜਿਹਬਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਈ। ਇਦਾਂ ਨਹੀਂ ਵਿਸ਼ਰਾਮ ਲਾਉਣਾ। ਮਹਾਰਾਜ ਕਹਿੰਦੇ ਜਿਹਬਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਉਹ ਤਰਨਗੇ ਜਿਹੜੇ ਜਿਹਬਾ ਦੇ ਨਾਲ ਨਾਮ ਜਪਣਗੇ, ਉਹਦੇ ਗੁਣ ਗਾਉਣਗੇ, ਤੇ ਤਰੇ ਨਾਨਕ ਸਰਨੀ ਪਾਏ, ਜਿਹੜੇ ਸਰਨ ਵਿੱਚ ਪੈ ਜਾਣਗੇ। ਇੱਥੇ ਵਿਸ਼ਰਾਮ ਲਾਇਓ, ਫਿਰ ਸਾਨੂੰ ਗਿਆਨ ਵੀ ਆਵੇਗਾ। ਫਿਰ ਭਾਈ ਪ੍ਰਭੂ ਨੇ ਸਾਡੀ ਅਨੇਕਾਂ ਹੀ ਸਾਨੂੰ ਗੁਣ ਬਖਸ਼ਤੇ, ਅਸੀਂ ਉਹਨਾਂ ਨੂੰ ਬਿਆਨ ਕਰਨ ਜੋਗੇ ਨਹੀਂ ਜਿਹੜੇ ਸਾਨੂੰ ਮਹਾਰਾਜ ਗੁਣ ਦੇ ਦਿੰਦੇ ਨੇ। ਫਿਰ ਜਿਹੜੇ ਜੀਵ, ਜਿਹੜੇ ਮਨੁੱਖ ਉਸ ਦੀ ਚਰਨੀ ਪੈਂਦੇ ਹਨ, ਉਹਨਾਂ ਦਾ ਆਸਰਾ ਤੱਕ ਕੇ ਤੱਕਦੇ ਹਨ, ਫਿਰ ਉਹ ਸੰਸਾਰ ਸਮੁੰਦਰ ਵਿੱਚੋਂ ਤਰ ਜਾਂਦੇ ਨੇ। ਫਲ ਗੁਣ ਨਿਤ ਸਲਾਹੀਏ ਜਿਸਨੂੰ ਤਿਲ ਨਾ ਤਮਾਏ। ਫਿਰ ਮਹਾਰਾਜ ਕਹਿੰਦੇ ਭਾਈ ਫੱਗਣ ਦੇ ਮਹੀਨੇ ਵਿੱਚ ਜਿਵੇਂ ਹੋਲੀਆਂ ਆਦਿਕ ਲੋਕ ਖੇਡਦੇ ਨੇ, ਫਿਰ ਰੱਬ ਦੇ ਪਿਆਰੇ ਉਹਦਾ ਪਰਮੇਸ਼ਰ ਦਾ ਨਾਮ ਜਪ ਕੇ, ਸਿਮਰਨ ਕਰਕੇ, ਸੇਵਾ ਕਰਕੇ, ਸੰਗਤ ਕਰਕੇ ਉਹ ਆਨੰਦ ਮਾਣਦੇ ਨੇ। ਸਦਾ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਮਹਾਰਾਜ ਕਹਿੰਦੇ ਜਿਸ ਨੂੰ ਆਪਣੀ ਵਡਿਆਈ ਕਰਾਉਣ ਦਾ ਕੋਈ ਰਤਾ ਭਰ ਸ਼ੌਂਕ ਨਹੀਂ ਹੈ ਵੀ ਮੇਰੀ ਵਡਿਆਈ ਕਰੋ, ਰਤਾ ਭਰ ਵੀ ਲਾਲਚ ਨਹੀਂ ਹੈ ਵਿੱਚ ਸਾਡਾ ਕੋਈ ਭਲਾ ਹੈ, ਪਰਮਾਤਮਾ ਦਾ ਭਲਾ ਨਹੀਂ ਇਹਦੇ ਵਿੱਚ। ਅਸੀਂ ਉਹਦੀ ਵਡਿਆਈ ਕਰਾਂਗੇ, ਉਹਦੇ ਗੁਣ ਗਾਵਾਂਗੇ, ਇਹ ਸਾਡਾ ਭਲਾ ਹੋਵੇਗਾ। ਸ਼ਬਦ ਵਿੱਚ ਗੱਜ ਵੱਜ ਕੇ ਬੋਲਾਂਗੇ, ਸਾਡਾ ਭਲਾ ਹੋਵੇਗਾ। ਜਿਵੇਂ ਕਹਿੰਦੇ ਨੇ ਭਾਈ ਸਿਆਣੇ ਕਿਸੇ ਨੌਜਵਾਨ ਨੂੰ, ਭਾਈ ਆਹ ਕੰਮ ਤੂੰ ਏਦਾਂ ਕਰ ਲੈ, ਜੇ ਕਰ ਲੇਗਾ ਭਾਈ ਤੇਰਾ ਹੀ ਭਲਾ ਹੈ, ਜੇ ਮਾੜੀ ਸੰਗਤ ਛੱਡ ਦੇਗਾ ਤੇਰਾ ਹੀ ਭਲਾ ਹੈ। ਨਾ ਮੰਨੇ ਭਾਈ ਉਹ ਸੋਟਾਂ ਖਾ ਲੂ, ਜੇ ਮੰਨ ਲੈਂਦਾ ਫਿਰ ਭਾਈ ਉਹਦਾ ਭਲਾ ਪ੍ਰਮਾਤਮਾ ਕਰ ਦਿੰਦੇ ਨੇ। ਉਹਦੇ ਗੁਣ ਗਾਵਾਂਗੇ, ਉਹਦੀ ਵਡਿਆਈ ਕਰਾਂਗੇ, ਇਹਦੇ ਵਿੱਚ ਸਾਡਾ ਆਪਣਾ ਭਲਾ ਹੈ, ਸਾਡੇ ਪਰਿਵਾਰ ਦਾ ਭਲਾ ਹੈ। ਹੁਣ ਜਿੰਨੇ ਵੀ ਆਪਾਂ ਸੰਗਤ ਵਿੱਚ ਬਾਉਣੇ ਹੋ, ਜੇ ਆਪਾਂ ਮੰਨ ਕੇ ਚੱਲੀਏ ਆਪਾਂ ਕਿੰਨੇ ਕੁ ਭਾਈ ਦਵਾਈਆਂ ਖਾਂਦੇ ਹਾਂ, ਚਲੋ ਵੱਖਰੀ ਗੱਲ ਹੈ। ਪ੍ਰਮਾਤਮਾ ਦੀ ਬਾਣੀ ਕਹਿੰਦੀ ਹੈ ਦੁੱਖ ਸੁੱਖ ਦੋਇ ਦਰ ਪੜੇ ਪਹਿਰਾ ਜਾਏ ਮਨੁੱਖ।
ਦੁੱਖ ਸੁੱਖ ਸਾਡੇ ਸਰੀਰ ਦੇ ਕੱਪੜੇ ਹਨ, ਇਹ ਜੇ ਦੁੱਖੇ ਨਾ ਆਵੇ ਫਿਰ ਪਰਮਾਤਮਾ ਨੂੰ ਕਿੱਥੇ ਯਾਦ ਕਰਾਂਗੇ, ਫਿਰ ਭੁੱਲ ਜਾਵਾਂਗੇ ਆਪਾਂ, ਕਿਉਂਕਿ ਦਾਤ ਪਿਆਰੀ ਵਿਸਰਿਆ ਦਾਤਾਰਾ। ਇਹ ਸਾਡਾ ਸੁਭਾਅ ਹੈ, ਜਦ ਸਾਨੂੰ ਦਾਤ ਮਿਲ ਜਾਂਦੀ ਹੈ ਨਾ, ਕੋਈ ਕਿਸੇ ਨੇ ਬਾਹਰ ਜਾਣਾ ਜਾਂ ਕੋਈ ਕਿਸੇ ਨੂੰ ਰੋਗ ਹੈ, ਉਹ ਅਖੰਡ ਪਾਠ ਕਰਾ ਲਿਆ, ਸੇਵਾ ਕਰ ਲਈ, ਫਿਰ ਉਦੋਂ ਬਾਅਦ ਦਰਬਾਰ ਛੱਡ ਦੇਣਾ ਵੀ ਹੁਣ ਤਾਂ ਆਪਣਾ ਕਾਰਜ ਹੋ ਗਿਆ, ਹੁਣ ਕਾਹਦੇ ਵਾਸਤੇ ਜਾਣਾ ਆਪਾਂ ਨੇ। ਇਹ ਸਾਡਾ ਸੁਭਾਅ ਬਣਿਆ ਹੋਇਆ, ਪਰ ਪਰਮਾਤਮਾ ਸਾਨੂੰ ਭੁੱਲਦਾ ਨਹੀਂ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਸੀਂ ਭੁੱਲ ਜਾਂਦੇ ਹਾਂ ਪਰਮਾਤਮਾ ਨੂੰ, ਪਰ ਉਹ ਸਾਨੂੰ ਨਹੀਂ ਕਦੇ ਭੁੱਲਦਾ। ਉਹਦੀ ਵਡਿਆਈ ਕਰਾਂਗੇ ਨਾ, ਫਿਰ ਸਾਡਾ ਭਲਾ ਤੇ ਸਾਡੇ ਬੱਚਿਆਂ ਦਾ, ਸਾਡੇ ਪਰਿਵਾਰ ਦਾ ਭਲਾ ਹੋ ਜਾਵੇਗਾ। ਸਾਖੀ ਸਰਵਣ ਕਰੀ ਸੀ ਨਾ ਗੁਰੂ ਨਾਨਕ ਪਾਤਸ਼ਾਹ ਜੀ ਦੀ, ਉਹਦੇ ਘਰ ਵਾਲਾ ਬਾਹਰ ਗਿਆ ਸੀ, ਸੰਗਤ ਕਰੀ ਗੁਰੂ ਨਾਨਕ ਪਾਤਸ਼ਾਹ ਦੀ, ਉੱਥੇ ਬੰਧਨ ਪੈ ਗਏ ਤੇ ਮਹਾਰਾਜ ਦੀ ਸੰਗਤ ਤਾਂ ਹੁਣ ਉਹਦੀ ਘਰ ਵਾਲੀ ਕਰ ਰਹੀ ਹੈ, ਉਹਦੇ ਬੰਧਨਾਂ ਤੋਂ ਮਹਾਰਾਜ ਨੇ ਛੁਟਕਾਰਾ ਕਰਾਤਾ। ਇਸ ਕਰਕੇ ਭਾਈ ਜਦ ਅਸੀਂ ਸਿਮਰਨ ਕਰਾਂਗੇ ਨਾ ਭਾਈ, ਬਾਬਲ ਮੇਰਾ ਵੱਡ ਸਮਰੱਥਾ ਕਰਨ ਕਾਰਨ ਪ੍ਰਭਹਾਰਾ, ਜਿਸ ਸਿਮਰਤ ਦੁੱਖ ਕੋਈ ਨਾ ਲੱਗੈ ਭੌਜਲ ਪਾਰ ਉਤਾਰਾ। ਫਿਰ ਮਹਾਰਾਜ ਕਿਰਪਾ ਕਰ ਦਿੰਦੇ ਆ। ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਕਰੀਏ ਭਾਈ, ਸਾਰੇ ਗੁਣ ਗਾਇਆ ਕਰੋ। ਤੇਰੇ ਦਰਬਾਰ ਦੀ ਮਹਿਮਾ ਮੈਂ ਗਾਈ ਜਾਵਾਂ, ਤੇਰੇ ਦਰਬਾਰ ਦੀ ਮਹਿਮਾ ਮੈਂ ਗਾਈ ਜਾਵਾਂ।
ਤੇਰੇ ਦਰਬਾਰ ਦੀ ਮਹਿਮਾ ਮੈਂ ਗਾਈ ਜਾਵਾਂ,
ਤੇਰੇ ਦਰਬਾਰ ਦੀ
ਮਹਿਮਾ ਮੈਂ ਗਾਈ ਜਾਵਾਂ।
ਤੇਰੇ ਦਰਬਾਰ ਦੀ ਮਹਿਮਾ ਮੈਂ ਗਾਈ ਜਾਵਾਂ, ਤੇਰੇ ਦਰਬਾਰ ਦੀ ਮਹਿਮਾ ਮੈਂ ਗਾਈ ਜਾਵਾਂ।
ਤੇਰੇ ਦਰਬਾਰ ਦੀ ਮਹਿਮਾ ਮੈਂ ਗਾਈ ਜਾਵਾਂ, ਤੇਰੇ ਦਰਬਾਰ ਦੀ ਮਹਿਮਾ ਮੈਂ ਗਾਈ ਜਾਵਾਂ।
ਮਹਿਮਾ ਮੈਂ ਗਾਈ ਜਾਵਾਂ, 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 ਮਹਿਮਾ ਮੈਂ ਗਾਈ ਜਾਵਾਂ।
ਤੇਰੇ ਦਰਬਾਰ ਦੀ ਮਹਿਮਾ ਮੈਂ ਗਾਈ ਜਾਵਾਂ, ਤੇਰੇ ਦਰਬਾਰ ਦੀ ਮਹਿਮਾ ਮੈਂ ਗਾਈ ਜਾਵਾਂ।
ਤੇਰੇ ਦਰਬਾਰ ਦੀ ਮਹਿਮਾ ਮੈਂ ਗਾਈ ਜਾਵਾਂ, ਤੇਰੇ ਦਰਬਾਰ ਦੀ ਮਹਿਮਾ ਮੈਂ ਗਾਈ ਜਾਵਾਂ।
ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖੀ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ।
ਜਨਮ ਮਰਨ
ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿਜ ਸੇਤੀ ਮਨ ਵਜੀਆਂ ਬਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ,
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰਿਓ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਅਗਲਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ।
ਸਭ ਕਾ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ ਸਾਚਾ।
ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਨ ਇੱਛਾ ਸਭ ਪੁਜਾਈਆ।
ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰ ਬਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ।
ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆਂ।
ਪੰਜ ਦੂਤ ਤਿਤ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਸਭ ਪਾਇਆ ਉਤਰੇ ਸਗਲ ਵਿਛੂੜੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ ਸਰਸੇ ਪੂਰੇ ਗੁਰ ਕੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਰਾਤ ਹੋਏ ਰਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਨੀ ਆਪੋ ਆਪਣੀ ਦੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਾਲੇ ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।